ਅਹ ਹਾਂਜੀ ਸਰ, ਤੁਹਾਡਾ ਸਵਾਗਤ ਹੈ ਜੀ। ਤੇ ਪਿਛਲੇ ਦਿਨਾਂ ਤੋਂ ਆਪਾਂ ਫੀਸਾਂ ਦਾ ਜਿਹੜਾ ਮੁੱਦਾ ਆਪਾਂ ਉਠਾਇਆ ਹੋਇਆ, ਤਾਂ ਕਿੰਨਾ ਕੁ ਹੁੰਗਾਰਾ ਮਿਲਿਆ ਤੇ ਕਿੱਥੋਂ ਤੱਕ ਕਾਰਵਾਈ ਪਹੁੰਚੀ ਹੈ?
ਸਰ, ਗੱਲ ਏਦਾਂ ਹੈ, ਪੰਜਾਬ ਵੀ ਚੜ੍ਹਦੀ ਕਲਾ 'ਚ ਹੈ ਤੇ ਬੋਰਡ ਮਾਫੀ, ਜਿਹੜੀ ਬੋਰਡ ਕਲਾਸਾਂ ਦੀਆਂ ਫੀਸਾਂ ਦਾ ਮੁੱਦਾ, ਉਹ ਵੀ ਚੜ੍ਹਦੀ ਕਲਾ 'ਚ ਹੈ। ਪਰਮਾਤਮਾ ਦੀ ਕਿਰਪਾ ਨਾਲ ਇਹ ਫੀਸਾਂ ਦਾ ਮੁੱਦਾ ਜਿਹੜਾ ਪੰਜਾਬ ਦੇ ਲੋਕ ਬੜੀ ਜਲਦੀ ਹੱਲ ਕਰਵਾ ਦੇਣਗੇ, ਕਿਉਂਕਿ ਇੱਕ ਪੰਚਾਇਤ ਨੇ ਇੱਕ ਲੱਖ ਬਾਈ ਹਜ਼ਾਰ ਰੁਪਈਆ ਦੇਤਾ ਸੀਗਾ। ਹੁਣ ਸਮੂਹ ਦੀ ਟੀਮ ਵੀ ਥੋੜੇ ਦਿਨਾਂ ਤੱਕ ਸਰਹੱਦੀ ਖੇਤਰਾਂ 'ਚ ਪਹੁੰਚਣ ਵਾਲੀ ਹੈ। ਸਾਰੇ ਬੱਚਿਆਂ ਲਈ ਵਰਦੀਆਂ, ਸਟੇਸ਼ਨਰੀ ਵਗੈਰਾ ਦਾ ਪ੍ਰਬੰਧ ਹੋ ਜਾਣਾ। ਇਸ ਤੋਂ ਬਿਨਾਂ ਬਾਬਾ ਹਾਕਮ ਸਿੰਘ ਜੀ ਸਰਹਾਲੀ ਵਾਲੇ, ਉਹਨਾਂ ਵੀ ਸਕੂਲਾਂ ਦਾ ਦੌਰਾ ਕਰ ਲਿਆ ਗਿਆ, ਉਹਨਾਂ ਨੇ ਵੀ ਅਗਲੇ ਹਫਤੇ ਤੋਂ ਕੰਮ ਸ਼ੁਰੂ ਕਰ ਦੇਣਾ। ਇਸ ਤੋਂ ਬਿਨਾਂ ਡੇਰਾ ਬਾਬਾ ਭੁੰਮਣ ਸ਼ਾਹ ਸੰਘਰ ਵਾਲੇ ਮਹਾਰਾਜ ਜੀ ਵੀ ਇਸ ਸੇਵਾ 'ਚ ਆ ਗਏ ਆ। ਤਾਂ ਇਹ ਅਸ਼ੋਕ ਜੀ ਕੋਈ ਮੁੱਦਾ ਹੁਣ ਰਹਿਣਾ ਹੀ ਨਹੀਂ। ਤਾਂ ਵਿਦਿਆਰਥੀ ਇਹ ਕਹਿਣਗੇ ਵੀ ਕਿਤਾਬਾਂ, ਕਾਪੀਆਂ ਜਾਂ ਸਟੇਸ਼ਨਰੀ ਦੀ ਬਸ ਕਰੋ, ਸਾਨੂੰ ਹੋਰ ਦੀ ਜ਼ਰੂਰਤ ਨਹੀਂ।
ਜੀ।
ਪਰ ਇੱਕ ਗੱਲ ਦਾ ਅਫਸੋਸ ਜ਼ਰੂਰ ਰਹੇਗਾ ਕਿ ਮਾਨਯੋਗ ਸਿੱਖਿਆ ਮੰਤਰੀ ਜੀ ਨੂੰ, ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੂੰ ਮੈਂ ਦੁਬਾਰਾ ਬੇਨਤੀ ਕਰਨੀ ਚਾਹੁੰਦਾ ਕਿ ਇਸ ਇਲਾਕੇ ਦੇ ਲੋਕ ਚੰਗੇ ਆ ਜਿਹੜੇ ਇਸ ਇਲਾਕੇ ਦੀਆਂ ਸਮੱਸਿਆਵਾਂ ਨੂੰ ਹੱਲ ਕਰਨ ਜਾ ਰਹੇ ਆ, ਪਰ ਪੰਜਾਬ ਸਰਕਾਰ ਲਈ ਮੈਂ ਪਹਿਲਾਂ ਵੀ ਕਿਹਾ ਸੀ ਵੀ ਚਾਰ ਪੰਜ ਕਰੋੜ ਰੁਪਈਆ ਕੋਈ ਵੱਡਾ ਮੁੱਦਾ ਨਹੀਂ ਹੈ। ਮਾਨਯੋਗ ਸਿੱਖਿਆ ਮੰਤਰੀ ਜੀ, ਜੇ ਪਹਿਲਾਂ ਕਿਤੇ ਮੇਰੀ ਆਵਾਜ਼ ਨਹੀਂ ਸੁਣੀ, ਦੁਬਾਰਾ ਸੁਣ ਰਹੀ ਹੈ, ਤਾਂ ਜਿਹੜੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿਦਿਆਰਥੀ ਆ, ਉਹਨਾਂ ਲਈ ਫੀਸ ਮਾਫੀ ਦਾ ਪੱਤਰ ਤੁਸੀਂ ਜਲਦੀ ਜਾਰੀ ਕਰਵਾ ਦਿਓ, ਕਿਉਂਕਿ ਚੌਵੀ ਅਕਤੂਬਰ ਨੂੰ ਹੁਣ ਕੋਈ ਬਹੁਤੀ ਦੇਰ ਨਹੀਂ ਰਹਿ ਗਈ। ਇਸ ਕਰਕੇ ਵਿਦਿਆਰਥੀ ਜੇ ਫੀਸਾਂ ਕਰਕੇ ਪੜ੍ਹਾਈ ਛੱਡਦੇ ਆ ਤਾਂ ਇਸ ਤੋਂ ਮਾੜੀ ਗੱਲ ਕੋਈ ਨਹੀਂ। ਕਈ ਵਾਰ ਮੈਨੂੰ ਇਹ ਸਵਾਲ ਵੀ ਹੋਇਆ ਵੀ ਤੁਸੀਂ ਇੱਕੋ ਹੀ ਮੁੱਦੇ ਤੇ ਗੱਲ ਕਰ ਰਹੇ ਹੋ, ਡੀਏਪੀ ਦੀ ਨਹੀਂ ਗੱਲ ਕਰ ਰਹੇ, ਬੀਜ ਦੀ ਗੱਲ ਨਹੀਂ ਕਰ ਰਹੇ, ਮਕਾਨਾਂ ਦੀ ਗੱਲ ਨਹੀਂ ਕਰ ਰਹੇ। ਉਹ ਸਾਰੇ ਮੁੱਦੇ ਠੀਕ ਹੈ, ਉਹਦੇ ਲਈ ਸਾਰੀਆਂ ਸੰਸਥਾਵਾਂ, ਬਹੁਤ ਸਾਰੇ ਲੋਕ ਲੱਗੇ ਹੋਏ ਆ, ਉਹਦੀ ਗੱਲ ਕਰ ਰਿਹਾ। ਪਰ ਮੇਰਾ ਮਹਿਕਮਾ ਸਿੱਖਿਆ, ਤਾਂ ਸਿੱਖਿਆ ਦੀ ਗੱਲ ਕਰਨਾ ਮੇਰੀ ਡਿਊਟੀ ਬਣਦੀ ਹੈ, ਮੇਰਾ ਫਰਜ਼ ਵੀ ਬਣਦਾ, ਮੇਰਾ ਧਰਮ ਵੀ ਬਣਦਾ, ਕਿਉਂਕਿ ਤੀਹ ਸਾਲ ਇਸ ਮਹਿਕਮੇ, ਉਹਨਾਂ ਬੱਚਿਆਂ ਦੇ ਸਿਰ ਤੇ ਮੈਂ ਆਪਣਾ ਪਰਿਵਾਰ ਵੀ ਪਾਲਿਆ ਤੇ ਇੱਥੋਂ ਰੋਟੀ ਵੀ ਖਾਧੀ ਹੈ। ਇਸ ਕਰਕੇ ਜੇ ਹੁਣ ਮੈਂ ਉਹਨਾਂ ਦੀ ਗੱਲ ਨਹੀਂ ਕਰਦਾ ਜਿਨ੍ਹਾਂ ਦੇ ਸਿਰ ਤੇ ਮੇਰਾ ਪੇਟ ਪਲਦਾ ਰਿਹਾ, ਮੇਰਾ ਪਰਿਵਾਰ ਪਲਦਾ ਰਿਹਾ, ਤਾਂ ਬੱਚੇ ਪੜ੍ਹਾਉਣਾ ਸਾਡਾ ਧਰਮ ਹੈ। ਬੱਚਿਆਂ ਦੀ ਪੜ੍ਹਾਈ ਹੀ ਮੇਰੇ ਲਈ ਸਭ ਤੋਂ ਅਹਿਮ ਮੁੱਦਾ ਹੈ। ਬਾਕੀ ਸਾਰੇ ਮੁੱਦੇ ਚੱਲਦੇ ਰਹਿਣਗੇ ਨਾਲ, ਉਹਦੇ ਲਈ ਪੋਲੀਟੀਕਲ ਪਾਰਟੀਆਂ ਵੀ ਹੈ, ਧਾਰਮਿਕ ਸੰਪਰਦਾਇ ਵੀ ਹੈ, ਬਾਕੀ ਲੋਕ ਵੀ ਹੈ। ਇਸ ਕਰਕੇ ਸਮਾਜ ਸੇਵੀਆਂ ਨੂੰ, ਵੱਡੇ ਵੱਡੇ ਕਲਾਕਾਰਾਂ ਨੂੰ, ਬਾਕੀ ਜਿਹੜੇ ਅਮੀਰ ਲੋਕ ਹੈ, ਉਹਨਾਂ ਲਈ ਵੀ ਮੇਰੀ ਇੱਕ ਬੇਨਤੀ ਹੈ ਵੀ ਆਪਣੀ ਔਲਾਦ ਨੂੰ ਜਿੰਨਾ ਮਰਜ਼ੀ ਕਮਾ ਕੇ ਦੇ ਦਿਓ, ਕਿਸੇ ਨੇ ਤੁਹਾਡਾ ਗੀਤ ਨਹੀਂ ਗਾਣਾ। ਜਿੰਨੇ ਮਰਜ਼ੀ ਪੈਸੇ ਦੇ ਦਿਓ, ਆਖਰ 'ਚ ਇਹੀ ਕਹਿਣਗੇ, ਬਾਪੂ ਤੂੰ ਸਾਰੀ ਉਮਰ ਕੀਤਾ ਕੀ ਹੈ? ਇਸ ਕਰਕੇ ਮੈਂ ਸਾਰੇ ਲੋਕਾਂ ਨੂੰ ਬੇਨਤੀ ਕਰਦਾ ਵੀ ਉਹ ਭਾਵੇਂ ਇੱਕ ਕਾਪੀ ਕਿਸੇ ਬੱਚੇ ਨੂੰ ਲੈ ਕੇ ਦੇ ਦੇਣ, ਕਿਸੇ ਨੂੰ ਇੱਕ ਪੈਨ ਵੀ ਕਿਉਂ ਨਾ ਲੈ ਕੇ ਦੇ ਦੇਣ, ਕਿਸੇ ਇੱਕ ਬੱਚੇ ਦੇ ਪੈਰਾਂ 'ਚ ਬੂਟ ਕਿਉਂ ਨਾ ਪਵਾ ਦੇਣ, ਕਿਸੇ ਦੋ ਬੱਚਿਆਂ ਦੀ ਫੀਸ ਕਿਉਂ ਨਾ ਭਰ ਦੇਣ, ਤਾਂ ਇਹ ਪੁੰਨ ਜਿਹੜਾ ਉਹਨਾਂ ਦੇ ਨਾਲ ਜਾਊਗਾ। ਹੋਰ ਸਵਰਗ ਤੇ ਨਰਕ ਕੋਈ ਦੀ ਕਹਾਣੀ ਕਿਤੇ ਅੰਬਰਾਂ ਤੋਂ ਨਹੀਂ ਆਉਂਦੀ। ਜਿਹੜੇ ਲੋਕ ਚੰਗੇ ਕੰਮ ਕਰਦੇ ਆ, ਉਹਨਾਂ ਨੂੰ ਲੋਕ ਇਸ ਦੁਨੀਆ 'ਚ ਯਾਦ ਕਰਨਗੇ। ਇਸ ਕਰਕੇ ਜਿਹੜਾ ਪੜ੍ਹਾਈ ਦਾ ਅਤੀ ਅਹਿਮ ਮੁੱਦਾ ਹੈ, ਮੇਰੇ ਲਈ ਤਾਂ ਇਹ ਅਹਿਮ ਹੀ ਹੈ। ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਅਸ਼ੋਕ ਜੀ ਵੀ ਆਵਾਜ਼ ਸ਼ੁਰੂ ਕੀਤੀ ਸੀ, ਹਜੇ ਤੀਜੀ ਚੌਥੀ ਆਵਾਜ਼ ਹੈ ਤੇ ਲੋਕਾਂ ਦਾ ਵੱਡਾ ਹੁੰਗਾਰਾ ਹੈ।
ਜੀ।
ਮੈਨੂੰ ਨਹੀਂ ਲੱਗਦਾ ਵੀ ਇੱਕ ਅੱਧੀ ਕੋਸ਼ਿਸ਼ ਹੋਰ ਕਰਨੀ ਪਵੇ, ਕਿਉਂਕਿ ਆਉਣ ਵਾਲੇ ਦਸ ਦਿਨਾਂ 'ਚ ਇਹ ਸਾਰਾ ਮੁੱਦਾ ਜਿਹੜਾ ਫੀਸਾਂ ਦਾ, ਇਹ ਹੱਲ ਹੋ ਜਾਣਾ। ਧੰਨਵਾਦ।
ਇਹ ਸਰ, ਇੱਕ ਹੋਰ ਛੋਟਾ ਜਿਹਾ ਸਵਾਲ ਹੈ, ਕਿਉਂਕਿ ਫਾਜ਼ਿਲਕਾ ਜ਼ਿਲ੍ਹੇ ਤਿੰਨ ਚਾਰ ਵਿਧਾਇਕ ਨੇ, ਤਾਂ ਆਪਾਂ ਤਿੰਨ ਚਾਰ ਵਾਰੀ ਵੀਡੀਓ ਪਾਈ ਕਿ ਉਹਨਾਂ ਦਾ ਕੋਈ ਰਿਸਪਾਂਸ ਬਾਰਡਰ ਪੱਟੀ ਦੇ ਫੀਸਾਂ ਬਾਰੇ ਕਿਉਂ ਨਹੀਂ ਆ ਰਿਹਾ?
ਦੇਖੋ, ਗੱਲ ਇਹ ਜਿੱਥੋਂ ਤੱਕ ਰਾਜਨੀਤਿਕ ਪਾਰਟੀਆਂ ਦਾ ਸਵਾਲ ਹੈ, ਉਹਨਾਂ ਬਾਰੇ ਮੈਂ ਕੋਈ ਵੀ ਗੱਲ ਕਰਨੀ ਅਸ਼ੋਕ ਜੀ ਮੁਨਾਸਬ ਨਹੀਂ ਸਮਝਦਾ।
ਜੀ।
ਪਰ ਇੱਕ ਗੱਲ ਜ਼ਰੂਰ ਕਰਨੀ ਚਾਹੁੰਦਾ ਕਿ ਜਦੋਂ ਕੋਈ ਵੀ ਪਾਰਟੀ ਸੱਤਾ 'ਚ ਨਹੀਂ ਹੁੰਦੀ ਤਾਂ ਉਸ ਦੇ ਐਮਐਲਏ ਦਾ ਹਾਲ ਵੇਖਣ ਵਾਲਾ ਹੁੰਦਾ। ਇੱਕ ਬਾਡੀਗਾਰਡ, ਇੱਕ ਡਰਾਈਵਰ, ਤੇ ਉਹ ਸਿਰਫ ਲੋਕਾਂ ਦੇ ਭੋਗਾਂ ਜੋਗਾ ਰਹਿ ਜਾਂਦਾ।
ਜੀ।
ਇਸ ਤੋਂ ਇਲਾਵਾ ਜਦੋਂ ਪਬਲਿਕ 'ਚ ਵਿਚਰਦਾ ਤਾਂ ਲੋਕ ਹੱਥ ਮਿਲਾਉਣ ਤੋਂ ਵੀ ਕਤਰਾਉਣ ਲੱਗ ਪੈਂਦੇ ਆ।
ਜੀ।
ਤਾਂ ਜਿਹੜੀ ਗੱਲ ਤੁਸੀਂ ਹੁਣ ਕੀਤੀ ਹੈ, ਮੈਂ ਤਾਂ ਇਹ ਕਹਿੰਦਾ ਜਿਹੜੀ ਪਾਰਟੀ ਰਾਜ ਕਰ ਰਹੀ ਹੈ, ਜਿਹੜੀ ਪਾਰਟੀ ਨੇ ਰਾਜ ਪਹਿਲਾਂ ਕਰ ਲਿਆ, ਤਾਂ ਰਾਜ ਭਾਗ ਲੋਕਾਂ ਨੇ ਦਿੱਤਾ, ਤਾਂ ਸਾਰੇ ਲੋਕਾਂ ਨੂੰ ਲੋਕਾਂ ਦੀ ਸੇਵਾ ਕਰਨੀ ਚਾਹੀਦੀ ਹੈ। ਇਸ ਤੋਂ ਇਲਾਵਾ ਤੁਸੀਂ ਜਿਹੜਾ ਸਵਾਲ ਕਰ ਰਹੇ ਹੋ ਕਿ ਕੌਣ ਕੀ ਕਰ ਰਿਹਾ, ਕੌਣ ਕੀ ਨਹੀਂ ਕਰ ਰਿਹਾ, ਪੰਜਾਬ ਦੇ ਲੋਕ ਕੋਈ ਬੇਵਕੂਫ ਤਾਂ ਹੈ ਨਹੀਂ ਜਿਹੜੇ ਇਹਨਾਂ ਨੂੰ ਵੇਖ ਨਹੀਂ ਰਹੇ। ਇਸ ਕਰਕੇ ਆਪਾਂ ਪਹਿਲਾਂ ਵੀ ਉਹਨਾਂ ਨੂੰ ਬੇਨਤੀ ਕਰੀ ਹੈ, ਹੁਣ ਵੀ ਬੇਨਤੀ ਕੀਤੀ ਹੈ। ਸਾਡੇ ਹੀ ਭਰਾ ਹੈ, ਸਾਡੇ ਆਪਣੇ ਹੈ, ਅਸੀਂ ਆਪਣੇ ਹੱਥਾਂ ਨਾਲ ਇਹਨਾਂ ਲੋਕਾਂ ਨੂੰ ਬਣਾਇਆ। ਉਹਨਾਂ ਨੂੰ ਵੀ ਇਸ ਮੁੱਦੇ ਨੂੰ ਹੱਲ ਕਰਵਾਉਣ 'ਚ ਜੋ ਵੀ ਉਹ ਬਣਦਾ ਯੋਗਦਾਨ ਪਾ ਸਕਦੇ ਆ, ਪਾਉਣ।